ਸਭ ਤੋਂ ਪਹਿਲਾਂ ਮੈਂ, ਮੇਰੀ ਫੈਮਿਲੀ, ਮੇਰੀ ਵਾਈਫ, ਮੇਰੇ ਬੱਚੇ, ਅਸੀਂ ਸਾਰੇ ਖੁਦਾ ਦਾ ਇਸ ਗੱਲ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਖੁਦਾ ਨੇ ਸਾਨੂੰ ਇੱਕ ਹੋਰ ਨਵਾਂ ਸਾਲ ਦਿੱਤਾ ਤਾਂ ਕਿ ਅਸੀਂ ਉਸ ਦਾ ਜਨਮ ਦਿਨ ਬੜੀ ਖੁਸ਼ੀ ਨਾਲ ਮਨਾ ਸਕੀਏ। ਖੁਦਾ ਦਾ ਸ਼ੁਕਰਗੁਜ਼ਾਰੀ ਇਸ ਗੱਲ ਦੀ ਵੀ ਅਸੀਂ ਕਰਦੇ ਹਾਂ ਕਿ ਖੁਦਾ ਨੇ ਸਾਡੇ ਬੱਚਿਆਂ ਨੂੰ, ਪੋਤਰਿਆਂ ਨੂੰ, ਸਾਨੂੰ ਹਰ ਤਰ੍ਹਾਂ ਕੀ ਦੁੱਖ ਬਿਮਾਰੀ ਤੋਂ ਬਚਾ ਕੇ ਰੱਖਿਆ, ਸਿਹਤ ਤੰਦਰੁਸਤੀ ਬਖਸ਼ੀ। ਔਰ ਪਿਛਲੇ ਇਸ ਸਾਲ ਵਿੱਚ ਖੁਦਾ ਨੇ ਸਾਨੂੰ ਆਸ਼ੀਸ਼ਾਂ, ਬਰਕਤਾਂ ਬਹੁਤ ਜ਼ਿਆਦਾ ਦਿੱਤੀਆਂ, ਉਸ ਦਾ ਵੀ ਅਸੀਂ ਖੁਦਾ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਦੂਸਰੀ ਗੱਲ ਮੈਂ ਜਿਹੜੀ ਕਰਨਾ ਚਾਹੁੰਦਾ, ਬਹੁਤ ਜ਼ਰੂਰੀ ਜਿਹੜੀ ਕਿ ਜਿਹੜੀ ਸ਼ੋਭਾ ਯਾਤਰਾ ਜਿਹੜੀ ਆਪਣੀ ਕ੍ਰਿਸਮਸ ਤੇ ਅੱਜ ਕੱਢੀ ਗਈ, ਉਹ ਇੱਕ ਨਮੂਨਾ ਪੇਸ਼ ਹੋਇਆ। ਸਾਨੂੰ ਇੰਨੀ ਉਮੀਦ ਵੀ ਨਹੀਂ ਸੀ ਵੀ ਇੰਨੇ ਲੋਕੀ ਇਕੱਠੇ ਹੋਣਗੇ ਔਰ ਇੰਨੀ ਧੂਮ-ਧਾਮ ਨਾਲ ਇਹ ਸ਼ੋਭਾ ਯਾਤਰਾ ਜਿਹੜੀ ਆ ਕਾਮਯਾਬ ਹੋਏਗੀ। ਪਰ ਇਹ ਸਭ ਖੁਦਾ ਦੀ ਮਰਜ਼ੀ ਆ, ਖੁਦਾ ਦੇ ਕੰਮ ਆ। ਖੁਦਾ ਦੇ ਕੰਮ ਕਦੇ ਵੀ ਨਾਕਾਮਯਾਬ ਨਹੀਂ ਰਹਿੰਦੇ। ਹਮੇਸ਼ਾ ਖੁਦਾ ਦੇ ਜਦੋਂ ਅਸੀਂ ਕੰਮ ਕਰਦੇ ਹਾਂ, ਉਹਨੂੰ ਵਿੱਚ ਲੈ ਕੇ ਕਰਦੇ ਹਾਂ ਤੇ ਖੁਦਾ ਸਾਨੂੰ ਉਸ ਕੰਮ ਵਿੱਚ ਹਮੇਸ਼ਾ ਕਾਮਯਾਬੀ ਬਖਸ਼ਦਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਬਾਕੀ ਮੈਂ ਉਹਨਾਂ ਭੈਣ ਭਰਾਵਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਸ ਕੰਮ ਨੂੰ ਕਾਮਯਾਬੀ, ਇਸ ਸ਼ੋਭਾ ਯਾਤਰਾ ਨੂੰ ਕਾਮਯਾਬ ਹੋਣ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ, ਬਹੁਤ ਜ਼ਿਆਦਾ ਮਿਹਨਤ ਕੀਤੀ, ਮਹੀਨੇ ਤੋਂ ਲੱਗੇ ਵਿਚਾਰੇ, ਉਹਨਾਂ ਦੀ ਖੁਦਾ ਨੇ ਮਿਹਨਤ ਨੂੰ ਕਾਮਯਾਬ ਕੀਤਾ। ਮੈਂ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਬੱਬਾ ਗਿੱਲ ਜੀ ਔਰ ਉਹਨਾਂ ਦੀ ਟੀਮ ਨੂੰ ਅਤੇ ਐਡਮਿਨਿਸਟ੍ਰੇਟਰ ਸਾਹਿਬ ਜੋ ਕਿ ਮੈਕ ਰੋਬਰਟ ਹਸਪੀਟਲ ਧਾਰੀਵਾਲ ਦੇ ਐਡਮਿਨਿਸਟ੍ਰੇਟਰ ਸਾਹਿਬ ਆ, ਇਹ ਸਾਰਾ ਸਿਹਰਾ ਇਹਨਾਂ ਸਾਰਿਆਂ ਨੂੰ ਜਾਂਦਾ। ਇਸ ਗੱਲ ਦੀ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਇਹ ਸਾਰੀ ਇਹਨਾਂ ਦੀ ਬਦੌਲਤ ਕਾਮਯਾਬੀ ਹੋਈ ਆ। ਜੋ ਵੀ ਸ਼ੋਭਾ ਯਾਤਰਾ ਇਹਨਾਂ ਦੇ ਬਦੌਲਤ ਹੀ ਇੱਕ ਬਹੁਤ ਹੀ ਅੱਛੇ ਤਰੀਕੇ ਨਾਲ, ਬਹੁਤ ਹੀ ਇੱਕ ਅੱਛਾ ਇਕੱਠ ਹੋਇਆ, ਬਹੁਤ ਹੀ ਲੋਕਾਂ ਦੀ ਗੈਦਰਿੰਗ ਹੋਈ। ਇਹ ਇੱਕ ਇਹਨਾਂ ਦੀ ਬਦੌਲਤ ਹੀ ਹੈ, ਬੱਬਾ ਗਿੱਲ ਦੀ ਬਦੌਲਤ ਆ, ਐਡਮਿਨਿਸਟ੍ਰੇਟਰ ਸਾਹਿਬ ਦੀ ਬਦੌਲਤ ਆ। ਅਸੀਂ ਖੁਦਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਖੁਦਾ ਨੇ ਇਹਨਾਂ ਨੂੰ ਸਮਝ ਔਰ ਅਕਲ ਦਿੱਤੀ ਔਰ ਹਿੰਮਤ ਔਰ ਤਾਕਤ ਦਿੱਤੀ ਤਾਂ ਕਿ ਇਹ ਸ਼ੋਭਾ ਯਾਤਰਾ ਨੂੰ ਕਾਮਯਾਬ ਕਰ ਸਕਣ। ਬਾਕੀ ਮੇਰੇ ਵੱਲੋਂ, ਮੇਰੀ ਫੈਮਿਲੀ ਵੱਲੋਂ, ਸਾਡੇ ਮੈਸੀ ਐਂਡ ਸਨਜ਼ ਫਾਊਂਡੇਸ਼ਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੈਰੀ ਕ੍ਰਿਸਮਸ, ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ, ਵੱਡੇ ਦਿਨ ਦੀ ਵਧਾਈ ਹੋਵੇ, ਨਵੇਂ ਸਾਲ ਦੀ ਵਧਾਈ ਹੋਵੇ। ਸਾਡੀ ਦੁਆ ਕਿ ਖੁਦਾ ਤੁਹਾਨੂੰ ਸਾਰਿਆਂ ਨੂੰ ਇੱਕ ਨਵੇਂ ਸਾਲ ਵਿੱਚ ਅੱਛੀਆਂ ਬਰਕਤਾਂ ਦੇਵੇ, ਅੱਛੇ ਤੁਹਾਨੂੰ ਕੰਮਕਾਜ ਬਖਸ਼ੇ। ਔਰ ਤੀਸਰੀ ਗੱਲ ਮੈਂ ਇੱਕ ਬਹੁਤ ਜ਼ਰੂਰੀ ਜੋ ਕਰਨਾ ਚਾਹੁੰਦਾ ਤੁਹਾਡੇ ਨਾਲ, ਉਹ ਸਾਡੇ ਵਾਸਤੇ ਇੱਕ ਮਸੀਹ ਹੋਣ ਦੇ ਨਾਤੇ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਆਪਣਾ ਕ੍ਰਿਸਮਸ ਮਨਾਉਂਦੇ ਹਾਂ, ਅਸੀਂ ਆਪਣੇ ਖੁਸ਼ੀ ਨਾ ਦੇਖੀਏ, ਅਸੀਂ ਆਪਣੇ ਹਰ ਤਰ੍ਹਾਂ ਕੀ ਖੁਸ਼ੀ ਵਿੱਚ ਸਾਰਿਆਂ ਦੇ ਨਾਲ ਖੁਸ਼ੀ ਨਾ ਮਨਾਈਏ, ਸਿਰਫ ਅਸੀਂ ਉਹਨਾਂ ਲੋਕਾਂ ਨੂੰ ਵੀ ਯਾਦ ਰੱਖੀਏ ਜਿਹੜੇ ਕਿ ਲੋਕੀ ਇਸ ਵਕਤ ਕਈ ਵਾਰੀ ਮਾਯੂਸ ਆ, ਕੋਈ ਬਿਮਾਰ ਆ, ਕੋਈ ਪਰੇਸ਼ਾਨੀ ਵਿੱਚ ਆ, ਕਿਸੇ ਨੂੰ ਕੋਈ ਤਕਲੀਫ ਆ। ਸਭ ਤੋਂ ਸਾਡਾ ਵੱਡਾ ਦਿਨ ਕ੍ਰਿਸਮਸ ਇਸ ਤਰੀਕੇ ਨਾਲ ਮਨਾਇਆ ਜਾਏਗਾ ਜੇ ਅਸੀਂ ਉਹਨਾਂ ਕੋਲ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛਾਂਗੇ, ਜੇ ਉਹਨਾਂ ਦੀ ਇਹੀ ਜ਼ਰੂਰਤ ਕਿਸੇ ਨੂੰ ਪੂਰੀ ਕਰਾਂਗੇ। ਇਹਦੇ ਵਿੱਚ ਅਸਲੀ ਕ੍ਰਿਸਮਸ ਇਸ ਤਰੀਕੇ ਨਾਲ ਹੀ ਮਨਾ ਸਕਦੇ ਹਾਂ। ਅਸੀਂ ਇਸ ਕ੍ਰਿਸਮਸ ਨੂੰ ਆਪਣੇ ਵਾਸਤੇ ਨਾ ਰੱਖੀਏ, ਉਹਨਾਂ ਦੁਖੀ ਲਾਚਾਰਾਂ ਬਿਮਾਰਾਂ ਵਾਸਤੇ ਵੀ ਉਹਨਾਂ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਤਾਂ ਕਿ ਉਹਨਾਂ ਨੂੰ ਵੀ ਅਸੀਂ ਕੁਝ ਹੌਸਲਾ ਅਫਜ਼ਾਈ ਕਰ ਸਕੀਏ। ਇਹ ਸਾਰੀ ਖੁਦਾ ਦੀ ਮਰਜ਼ੀ ਹੋਏਗੀ। ਤੁਹਾਨੂੰ ਖੁਦਾ ਬਰਕਤ ਦੇਵੇ, ਆਸ਼ੀਸ਼ ਦੇਵੇ ਔਰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇਵੇ। Thank you very much.